ਮੇਰਾ ਨਾਮ सुरेश ਕੁਮਾਰ ਪਿੰਡ ਮਰਾੜਾ ਦਾ ਵਾਸੀ ਹਾਂ ਮੈਂ ਮੈਂ ਤੇ ਮੇਰੀ ਪਤਨੀ ਆਪਣੀ ਬੇਟੀ ਨੂੰ ਲੈ ਕੇ ਦਿਨ ਦਾ ਦਵਾਈ ਲੈਣ ਲਈ ਜਾ ਰਹੀ ਸੀ ਬ੍ਰਹਮਪੁਰ ਤੋਂ ਨਿਕਲਦੇ ਹਾਂ ਮੋਟਰਸਾਈਕਲ ਤੇ ਜਾ ਰਹੀ ਸੀ ਪਿੱਛੋਂ ਇੱਕ ਪ੍ਰਾਈਵੇਟ ਕੰਪਨੀ ਦੀ ਬੱਸ ਆਈ ਜਿਹੜੀ ਕਿ ਸਾਡੇ ਮੋਟਰਸਾਈਕਲ ਨਾਲ ਟੱਕਰ ਮਾਰ ਦਿੱਤੀ ਅਸੀਂ ਤਿੰਨ ਮੋਟਰਸਾਈਕਲੇ ਢੇਠਾਂ ਡੇਗ ਗਿਆ ਸੱਟਾਂ ਲੱਗ ਗਈਆਂ ਤੇ ਮੇਰੀ ਪਤਨੀ ਨੂੰ ਲੋਕਾਂ ਨੇ ਚੋੱਕ ਕੇ ਸਾਈਡ ਤੇ ਕੀਤਾ ਤੇ ਫਿਰ ਅਸੀਂ ਨਿੱਜੀ ਹਸਪਤਲ ਦੇ ਚਲੇ ਗਏ ਉੱਥੇ ਉਹ ਜਾ ਕੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਕੋਸ਼ਿਸ਼ ਕਰ ਦਿੱਤਾ ਕੀ ਮੰਨ ਕਰਦੇ ਹੋ ਪ੍ਰਸ਼ਾਸਨ ਤੋਂ ਅਸੀਂ ਪ੍ਰਸ਼ਾਸਨ ਤੋਂ ਇਹ ਮੰਨ ਕਰਦੇ ਹਾਂ ਕਿ ਇਹਦੀ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ ਹਨ ਮੇਰਾ ਨਾਮ ਹੈ ਪੀਆ ਠੀਕ ਹੈ ਪੰਬੇ ਪਿੰਡ ਮਰਾੜਾ ਵਾਸੀ ਪਿੰਡ ਮਰਾੜਾ ਤੇ ਮੇਰੇ ਬ੍ਰਦਰ ਦਾ ਫਰੀਦ ਕੁਮਾਰ ਠੀਕ ਹੈ ਮੇਰੇ ਨਾਲ ਮੇਰੇ ਭਾਬੀ ਜੀ ਸੁਦੇਸ਼ ਕੁਮਾਰੀ ਬੱਚੀ ਬਿਮਾਰ ਸੀ ਉਹਨਾਂ ਨੂੰ ਲੈ ਕੇ ਦਿਨ ਲਗਰ ਦਵਾਈ ਲੈਣ ਮੈਡੀਸਿਨ ਲੈਣ ਵਾਸਤੇ ਜਾ ਰਹੇ ਸੀ ਠੀਕ ਹੈ ਜਿਵੇਂ ਬਰਾਬਰ ਨੰਗੇ ਆ ਬਰਾਬਰ ਲੰਨਕੇ ਠੀਕ ਹੈ ਪਿੱਛੋਂ ਤੇਜ਼ ਨਹੀਂ ਬਸ ਤੇਜ਼ ਰਫਤਾਰ ਨਾਲ ਆਈ ਹੈ ਉਹ ਇਹਨਾਂ ਨੂੰ ਬੁਰੀ ਤਰ੍ਹਾਂ ਹਿੱਟ ਕੀਤੀ ਆ ਹਿੱਟ ਕਰਕੇ ਇਹ ਪੂਰੀ ਤਰ੍ਹਾਂ ਉਹਦੇ ਚਪੇੜ ਤੇ ਆ ਗਏ ਨੇ ਚਪੇੜ ਤੇ ਆ ਕੇ ਡਿੱਗ ਗਏ ਨੇ ਪੂਰੀ ਤਰ੍ਹਾਂ ਲੇਕਿਨ ਬਹੁਤ ਉਹ ਬੀਜੀ ਤੇ ਗੰਭੀਰ ਸੱਟਾਂ ਲੱਗ ਗਈਆਂ ਗੰਭੀਰ ਸੱਟਾਂ ਗੰਭੀਰ ਸੱਟਾਂ ਲੱਗੀਆਂ ਪਹਿਲਾਂ ਉਹ ਉੱਥੋਂ ਚੱਕਿਆ ਲੋਕਾਂ ਦੀ ਮਦਦ ਨਾਲ ਚੱਕ ਕੇ ਉਸ ਤੋਂ ਬਾਅਦ ਉਹਨਾਂ ਨੂੰ ਪਠਾਨਕੋਟ ਲੈ ਗਏ ਨੇ ਪਠਾਨਕੋਟ ਨੀਜੀ ਹਸਪਤਾਲ ਤੇ ਪ੍ਰਾਈਵੇਟ ਨੀਜੀ ਹਸਪਤਾਲ ਲੈ ਗਏ ਉੱਥੇ ਜਾ ਕੇ ਉਹ ਮਤਲਬ ਸੱਟਾਂ ਦੀ ਦਾਗ ਨਾ ਸਹੰਦੇ ਹੋਏ ਮਤਲਬ ਉਹ ਮਤਲਬ ਉਹਨਾਂ ਦੀ ਮ੍ਰਿਤਿ ਹੋ ਗਈ ਆ ਤੇ ਠੀਕ ਹੈ ਕੋਈ ਦੇਖਣ ਸੁਣਨ ਵਾਲਾ ਹੈ ਨਹੀਂ ਬੜਾ ਪ੍ਰਾਈਵੇਟ ਜੌਬ ਕਰਦੇ ਨੇ ਪ੍ਰਾਈਵੇਟ ਜੌਬ ਤੇ ਵੀ ਤੁਹਾਨੂੰ ਪਤਾ ਹੀ ਹੈ ਕੀ ਹਾਲਾਤ ਨੇ ਇਸ ਟਾਈਮ ਠੀਕ ਹੈ ਇਨਸਾਫ ਅਜੇ ਅਸੀਂ ਪ੍ਰਸ਼ਾਸਨ پولیس ਪ੍ਰਸ਼ਾਸਨ ਕੋਲ ਪ੍ਰਸ਼ਾਸਨ ਕੋਲ ਇਨਸਾਫ ਕਰਦੇ ਹਾਂ ਕਿ ਇਹਨਾਂ ਨੂੰ ਤੁਹਾਡੇ ਪਰਿਵਾਰ ਨੂੰ ਵੱਤਵਾਦ ਇਨਸਾਫ ਜੁਆਇਆ ਜਾਏ ਠੀਕ ਹੈ ਤੇ ਜੋ ਬੰਦੀ ਕਾਰਵਾਈ ਆ ਕੀਤੀ ਜਾਏ ਸਖਤੋ ਸਖਤ ਜਿਹੜੇ ਦੋਸ਼ੀਆਂ ਨੂੰ ਜਲਦੀ ਫੜਿਆ ਜਾ ਮੇਰਾ ਨਾਮ सुरेश ਕੁਮਾਰ ਪਿੰਡ ਮਰਾੜਾ ਦਾ ਵਾਸੀ ਹਾਂ ਮੈਂ ਤੇ ਮੇਰੀ ਪਤਨੀ ਆਪਣੀ ਬੇਟੀ ਨੂੰ ਲੈ ਕੇ ਦੋ ਨਾ ਦਵਾਈ ਲੈਣ ਲਈ ਜਾ ਰਹੇ ਸੀ ਬ੍ਰਹਮਪੁਰ ਤੋਂ ਨਿਕਲਦੇ ਆਂ ਹੂੰ ਮੋਟਰਸਾਈਕਲ ਤੇ ਜਾ ਰਹੇ ਸੀ ਪਿੱਛੋਂ ਕਿ ਪ੍ਰਾਈਵੇਟ ਕੰਪਨੀ ਦੀ ਬੱਸ ਆਈ ਜਿਹੜੀ ਕਿ ਸਾਡੇ ਮੋਟਰਸਾਈਕਲ ਨਾਲ ਟੱਕਰ ਮਾਰ ਦਿੱਤੀ ਅਸੀਂ ਤਿੰਨ ਮੋਟਰਸਾਈਕਲੇ ਠਾਂਡੇ ਗਿਆਂ ਸੱਟਾਂ ਲੱਗੀਆਂ ਆ ਤੇ ਮੇਰੀ ਪਤਨੀ ਨੂੰ ਲੋਕ ਲੋਕਾਂ ਨੇ ਚੋੱਕ ਕੇ ਸਾਈਡ ਤੇ ਕੀਤਾ ਤੇ ਫੇਰ ਅਸੀਂ ਨਿੱਜੀ ਹਸਪਤਲ ਵਿੱਚ ਲੈ ਕੇ ਉੱਥੇ ਉਹ ਜਾ ਕੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਕੀ ਮੰਨ ਕਰਦੇ ਹੋ ਪ੍ਰਸ਼ਾਸਨ ਤੋਂ ਅਸੀਂ ਪ੍ਰਸ਼ਾਸਨ ਤੋਂ ਇਹ ਮੰਨ ਕਰਦੇ ਆਂ ਕਿ ਇਹਦੀ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ ਹਾਂਜੀ ਮੇਰਾ ਨਾਮ ਹੈ ਪੀਆ ਠੀਕ ਹੈ ਜੀ ਪੰਬੇ ਪਿੰਡ ਮਰਾੜਾ ਵਾਸੀ ਪਿੰਡ ਮਰਾੜਾ ਤੇ ਮੇਰੇ ਬ੍ਰਦਰ ਦਾ ਫਰੀਦ ਕੁਮਾਰ ਠੀਕ ਹੈ ਮੇਰੇ ਨਾਲ ਮੇਰੇ ਭਾਬੀ ਜੀ ਸੁਦੇਸ਼ ਕੁਮਾਰੀ ਬੱਚੀ ਬਿਮਾਰ ਸੀ ਉਹਨਾਂ ਨੂੰ ਲੈ ਕੇ ਦਿਨ ਲਗਰ ਦਵਾਈ ਲੈਣ ਮੈਡੀਸਿਨ ਲੈਣ ਲੈਣ ਵਾਸਤੇ ਜਾ ਰਹੇ ਸੀ ਠੀਕ ਹੈ ਜਿਵੇਂ ਬਰਾਹਮਣ ਪਰ ਨੰਗੇ ਆ ਬਰਾਬਰ ਨਾਂਕੇ ਠੀਕ ਹੈ ਪਿੱਛੋਂ ਤੇਜ਼ ਮਿੰਨੀ ਬੱਸ ਤੇਜ਼ ਰਫ਼ਤਾਰ ਨਾਲ ਆਈ ਆ ਉਹ ਇਹਨਾਂ ਨੂੰ ਬੁਰੀ ਤਰ੍ਹਾਂ ਹਿੱਟ ਕੀਤੀ ਆ ਹਿੱਟ ਕਰਕੇ ਇਹ ਪੂਰੀ ਤਰ੍ਹਾਂ ਉਹਦੇ ਚਪੇਟ ਤੇ ਆ ਗਏ ਨੇ ਚਪੇਟ ਤੇ ਆ ਕੇ ਡਿੱਗ ਗਏ ਨੇ ਪੂਰੀ ਤਰ੍ਹਾਂ ਲੇਕਰ ਬਹੁਤ ਬੀਜੀ ਤੇ ਗੰਭੀਰ ਸੱਟਾਂ ਲੱਗ ਗਈਆਂ ਗੰਭੀਰ ਸੱਟਾਂ ਗੰਭੀਰ ਸੱਟਾਂ ਲੱਗੀਆਂ ਪਹਿਲਾਂ ਉਹ ਉੱਥੋਂ ਚੱਕਿਆ ਲੋਕਾਂ ਦੀ ਮਦਦ ਨਾਲ ਚੱਕ ਕੇ ਉਸ ਤੋਂ ਬਾਅਦ ਉਹਨਾਂ ਨੂੰ ਪਠਾਨਕੋਟ ਲੈ ਗਏ ਨੇ ਪਠਾਨਕੋਟ ਨਿੱਜੀ ਹਸਪਤਾਲ ਤੇ ਪ੍ਰਾਈਵੇਟ ਨਿੱਜੀ ਹਸਪਤਾਲ ਲੈ ਗਏ ਉੱਥੇ ਜਾ ਕੇ ਉਹ ਮਤਲਬ ਸੱਟਾਂ ਦੀ ਦਾਗ ਨਾ ਸਹੰਦੇ ਹੋਏ ਮਤਲਬ ਉਹ ਮਤਲਬ ਉਹਨਾਂ ਦੀ ਮ੍ਰਿਤਿ ਹੋ ਗਈ ਆ ਤੇ ਬਸ ਠੀਕ ਹੈ ਕੋਈ ਦੇਖਣ ਸੁਣਨ ਵਾਲਾ ਹੈ ਨਹੀਂ ਬੜਾ ਪ੍ਰਾਈਵੇਟ ਜੌਬ ਕਰ ਦੇਣਾ ਹੈ ਪ੍ਰਾਈਵੇਟ ਜੌਬ ਤੇ ਵੀ ਤੁਹਾਨੂੰ ਪਤਾ ਹੀ ਹੈ ਕੀ ਖਲਾਅਨੇ ਇਸ ਟਾਈਮ ਠੀਕ ਹੈ ਇਨਸਾਫਾਂ ਜੀ ਅਸੀਂ ਪ੍ਰਸ਼ਾਸਨ ਉਹ ਪੁਲਿਸ ਪ੍ਰਸ਼ਾਸਨ ਕੋਲ ਪ੍ਰਸ਼ਾਸਨ ਕੋਲ ਇਨਸਾਫ ਕਰਦੇ ਹਾਂ ਕਿ ਇਹਨਾਂ ਨੂੰ ਤੁਹਾਡੇ ਪਰਿਵਾਰ ਨੂੰ ਵੱਤ ਵਤ ਇਨਸਾਫ ਜੁਆਇਆ ਜਾਏ ਠੀਕ ਹੈ ਜੋ ਬੰਦੀ ਕਾਰਵਾਈ ਆ ਕੀਤੀ ਜਾਏ ਸਖਤੋ ਸਖਤ ਜਿਹੜੇ ਦੋਸ਼ੀਆਂ ਨੂੰ ਜਲਦੀ ਫੜਿਆ ਜਾਏ